ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ। ਸ਼ਹੀਦ ਊਧਮ ਸਿੰਘ ਦੂਸਰੀ ਕਤਾਰ 'ਚ ਬੈਠਾ ਹੈ, ਵਾਰੀ ਦੀ ਉਡੀਕ ਕਰ ਰਿਹਾ ਕਿ ਜਨਰਲ ਡਾਇਰ ਕਦੋਂ ਮਾਈਕ ਤੇ ਆਵੇ ਤੇ ਕਦੋਂ ਮੈਂ 21 ਸਾਲ ਦਾ ਚੱਕਿਆ ਕਰਜ਼ਾ ਵਿਦ ਵਿਆਜ ਵਾਪਸ ਕਰਾਂ। ਜਦੋਂ ਜਨਰਲ ਡਾਇਰ ਮਾਈਕ ਤੇ ਆਇਆ ਤੇ ਗੱਲ ਉਹਨੇ ਵੀ ਇੱਥੋਂ ਸ਼ੁਰੂ ਕੀਤੀ, ਕਹਿੰਦਾ, ਓਏ ਮੈਂ ਉਹ ਹਾਂ, ਇੰਡੀਆ 'ਚ ਇੱਕ ਸਟੇਟ ਪੈਂਦੀ ਜਿਹਨੂੰ ਪੰਜਾਬ ਕਹਿੰਦੇ ਆ, ਜਿੱਥੋਂ ਦੇ ਲੋਕ ਆਪਣੇ ਆਪ ਨੂੰ ਵੱਡੇ ਬਹਾਦਰ, ਵੱਡੇ ਯੋਧੇ, ਵੱਡੇ ਸੂਰਮੇ, ਵੱਡੇ ਜਰਨੈਲ ਸਮਝਦੇ ਨੇ, ਪਰ ਮੈਂ ਜਲਿਆਂਵਾਲੇ ਬਾਗ ਅੰਦਰ ਨਠਾ ਨਠਾ ਕੇ ਗੋਲੀਆਂ ਮਾਰੀਆਂ, ਮੈਂ ਲਾਸ਼ਾਂ ਨਾਲ ਖੂਹ ਭਰੇ, ਮੈਂ ਖੂਨ ਦੀਆਂ ਨਦੀਆਂ ਵਹਾਈਆਂ, ਮੈਂ ਮਾਵਾਂ ਦੀਆਂ ਗੋਦੀਆਂ ਚੋਂ 2-2, 3-3 ਸਾਲ ਦੇ ਬੱਚੇ ਇਸ ਕਰਕੇ ਨਹੀਂ ਛੱਡੇ ਕਿ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਇਹ ਯਾਦ ਰੱਖਣਗੀਆਂ ਕਿ ਕਦੇ ਬ੍ਰਿਟਿਸ਼ ਸਾਮਰਾਜ ਨਾਲ ਮੱਥਾ ਲਾਇਆ ਸੀ। ਸ਼ਾਇਦ ਸ਼ਹੀਦ ਊਧਮ ਸਿੰਘ ਕਾਰਵਾਈ ਲੇਟ ਪਾਉਂਦਾ, ਪਰ ਜਦੋਂ ਸ਼ਹੀਦ ਊਧਮ ਸਿੰਘ ਦੇ ਕੰਨਾਂ 'ਚ ਇਹ ਬੋਲ ਪਏ ਕਿ ਮੈਂ 2-2, 3-3 ਸਾਲ ਦੇ ਬੱਚੇ ਵੀ ਨਾ ਛੱਡੇ, ਸ਼ਹੀਦ ਊਧਮ ਸਿੰਘ ਦੇ ਡੋਲੇ ਫਟ ਗਏ। ਸ਼ਹੀਦ ਊਧਮ ਸਿੰਘ ਦੀਆਂ ਅੱਖਾਂ 'ਚ ਖੂਨ ਉਤਰਿਆ। ਉਹ ਯੋਧਾ ਆਪਣੇ ਆਪ ਤੋਂ ਬਾਹਰ ਹੋ ਗਿਆ। ਕੁਰਸੀ ਤੋਂ ਛਾਲ ਮਾਰ ਕੇ ਅਡਵਾਇਰ ਮੂਹਰੇ ਖੜ੍ਹ ਕੇ ਆ ਬੁੱਕ ਚੋਂ ਪਿਸਟਲ ਕੱਢ ਕੇ ਤੇ ਵੈਰੀ ਵੱਲ ਕਰਕੇ ਕੀ ਕਹਿੰਦਾ? ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ, ਠਹਿਰ ਜਾ। ਓ ਸੁੱਕਾ ਜਾਈਂ ਨਾ ਤੂੰ ਗੋਲੀਆਂ, ਆਈ ਗੋਲੀ ਤੇ ਸਵਾਦ ਤੂੰ ਵੀ ਵੇਖ ਲੈ। ਆ ਤਿੰਨ ਛੱਡੀਆਂ ਟਰੈਵਲ ਲਾ ਕੇ।